ਮਿਹਨਤ ਕਰਕੇ ਕੋਈ ਕੰਮ ਨਹੀਂ ਜਾਂਦਾ ਸ਼ਾਰਟਕਟ ਲੱਭਦੇ ਨੇ ਸਾਰੇ ਜਾਣੇ ਸ਼ਾਰਟਕਟ ਇਹਦਾ ਸੈਂਸ ਕਿ ਜਾਂ ਤਾਂ ਆਪਾਂ ਇੰਟਰਵਿਊ ਚ ਆ ਜਾਈਏ ਜੀ ਜਾਂ ਕਿਸੇ ਦਾ ਨਾਮ ਲੈ ਕੇ ਕਿਸੇ ਨੂੰ ਬਦਨਾਮ ਕਰਕੇ 뷰 ਲੈ ਲਈਏ ਉਹਦੇ ਵਿੱਚ ਸੱਚ ਦੱਸਿਆ ਗਿਆ ਜਿਹੜੇ ਇਨਫਲੂਐਂਸਰ ਕੁੜੀਆਂ ਹੋ ਗਈਆਂ ਘਰੋਂ ਕੁਝ ਹੋਰ ਕਹਿ ਕੇ ਆਉਂਦੀਆਂ ਨੇ ਇੱਥੇ ਕੁਝ ਹੋਰ ਕਰਦੀਆਂ ਨੇ ਕਿੱਦਾਂ ਖਰਚੇ ਨਿਕਲਦੇ ਨੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਆਪਣੀਆਂ ਭੈਣਾਂ ਨੂੰ ਨੀ ਚਾ ਲੋ ਆਪਣੀਆਂ ਟੀਮੀਆਂ ਦਾ ਮਜ਼ਾਕ ਕਢਾ ਲੋ ਟੀਮੇ ਆਪਣੇ ਆਦਮੀਆਂ ਦਾ ਮਜ਼ਾਕ ਕਢਾਈ ਜਾਂਦੀਆਂ ਨੇ ਇਹ ਚੱਲਣ ਡਿਆ ਸਾਡੇ ਇਨਸਟਾਗ੍ਰam ਤੇ ਰੀਲਾਂ ਚ ਬੇਫਕੂ ਬਣਾਈ ਜਾਂਦੇ ਲੋਕਾਂ ਨੂੰ ਘਰ ਕੋਈ ਸ਼ੋਰ ਐ ਰੀਲਾਂ ਚ ਕੋਈ ਸ਼ੋਰ ਐ ਫਲੈਟਾਂ ਚ ਕੋਈ ਸ਼ੋਰ ਐ ਆ ਚੱਲਣ ਡਿਆ ਸਾਡੇ ਪਾਸ ਕੈਮਰਾ ਹੀ ਪਿੱਛੇ ਤੋਂ ਸ਼ੁਰੂ ਹੁੰਦਾ ਪੌਡਕਾਸਟਾਂ ਚ ਕਹਿੰਦੇ ਆ ਜੀ ਸਾਡੇ ਨਾਲ ਉਹ ਆ ਹੋਇਆ ਉਹ ਹੋਇਆ ਤੁਹਾਡੇ ਨਾਲ ਕਿੱਦਾਂ ਹੋ ਗਿਆ ਵਧੀਆ ਕੁੜੀਆਂ ਜਿਹੜੀਆਂ ਇਥੇ ਇੰਡਸਟਰੀ ਚ ਹੈਗੀਆਂ ਨੇ ਉਹਨਾਂ ਨਾਲ ਵੀ ਕੁਝ ਹੁੰਦਾ ਬਿੱਤੇ ਤਾਂ ਉਹ ਗੰਮ ਹੈ ਜੀ ਨਾ ਤਾਂ ਡੱਬੂ ਵਾਲੀ ਫੀਲਿੰਗ ਬੱਬੂ ਵਾਲੀ ਇੱਕ ਅੱਧੀ ਰੀਲ ਵਾਇਰਲ ਹੋ ਜਾਂਦੀ ਆ 10 10 ਬੰਦੇ ਨਾਲ ਕਿਉਂ ਯਾਰ ਰੱਬ ਨੂੰ ਜਾਨ ਦੇਣੀ ਆ ਵਧੀਆ ਕੰਟੈਂਟ ਬਣਾਉਣਾ ਕੰਮ ਕਰੋ ਇੱਥੇ ਨੋਟਿਸ ਸਾਰਾ ਸਾਰ ਹਰੇਕ ਬੰਦਾ ਨੋਟਿਸ ਕਰਦਾ ਇੱਥੇ ਹਰ ਬੰਦਾ ਨੋਟਿਸ ਕਰਦਾ ਹੈ ਕੌਣ ਕੀ ਕਰਦਾ ਹੈ ਕਹਿੰਦੇ ਕੀ ਕੱਪੜੇ ਪਾਏ ਨੇ ਕਿਹੜਾ ਕਿੱਥੇ ਜਾਂਦਾ ਹੈ ਕੀ ਖਾਂਦਾ ਹੈ ਹਰ ਬੰਦਾ ਨੋਟਿਸ ਕਰਦਾ ਬਾਸ ਸਿਰਫ ਮੂੰਹ ਤੇ ਤਰੱਕੀ ਨਹੀਂ ਜਰਦੇ ਤਰੱਕੀ ਤਾਂ ਜਰਦੇ ਨਹੀਂ ਮੇਰੇ ਭਰਾ ਤੁਸੀਂ ਆਪਣੀ ਫੀਲਿੰਗ ਦੱਸੋ ਜੇ ਕੋਈ ਡਿਪਰੈਸ਼ਨ ਚ ਆ ਜਾਂ ਕਿਸੇ ਨੂੰ ਕੋਈ ਜ਼ਰੂਰਤ ਆ ਹੈਲਪ ਕਰਨੀ ਕਿਸੇ ਦੀ ਤਾਂ ਮੈਨੂੰ ਦੱਸੋ ਜਿੰਨੀ ਕੋ ਹੋ ਸਕੇ ਮੈਂ ਕਰੂੰਗਾ ਜਿੱਥੇ ਵੀ ਹੋ ਸਕੇ ਪੰਜਾਬੀ ਗਾਇਕ ਸਿੰਗਾ ਦੀ ਹਾਲ ਹੀ ਵਿੱਚ ਨਵੀਂ ਈਪੀ ਰਿਲੀਜ਼ ਹੋਈ ਹੈ ਜਿਸ ਤੋਂ ਬਾਅਦ ਇੰਸਟਾਗ੍ਰam ਉੱਤੇ ਸਿੰਗਾ ਲਾਈਵ ਹੋਇਆ ਅਤੇ ਆਪਣੀ ਈਪੀ ਬਾਰੇ ਗੱਲ ਕਰਦਿਆਂ ਕਰਦਿਆ ਉਸਨੇ ਇੰਡਸਟਰੀ ਦੀ ਕਈ ਗੱਲਾਂ ਕੀਤੀਆਂ ਤੇ ਨਾਲ ਦੀ ਨਾਲ ਇੰਡਸਟਰੀ ਦੀ ਕਈ ਕਾਲੇ ਰਾਜ਼ ਵੀ ਖੋਲ ਦਿੱਤੇ ਲਾਈਵ ਦੌਰਾਨ ਜਿੱਥੇ ਸਿੰਘਾ ਨੇ ਗਾਇਕਾ ਵੱਲੋਂ ਆਪਣੇ ਹੀ ਯਾਰਾ ਦੋਸਤਾਂ ਦੀਆਂ ਲੱਤਾਂ ਖਿੱਚਣ ਦੀ ਗੱਲ ਕੀਤੀ ਉੱਥੇ ਉਸਨੇ ਇੰਡਸਟਰੀ ਦੀਆਂ ਕੁਝ ਕੁੜੀਆਂ ਨੂੰ ਲੈ ਕੇ ਵੀ ਆਪਣਾ ਪੱਖ ਰੱਖਿਆ ਦੱਸ ਦਈਏ ਕਿ ਸਿਰਫ ਇਹੀ ਨਹੀਂ ਸਗੋ ਸਿੰਘਾ ਨੇ ਪੋਡਕਾਸਟ ਕਰਨ ਵਾਲਿਆਂ ਉੱਤੇ ਵੀ ਆਪਣੀ ਗੱਲ ਰੱਖੀ ਹੈ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਜੋ ਬੰਦੇ ਇੰਡਸਟਰੀ ਦੇ ਹੁੰਦੇ ਵੀ ਨਹੀਂ ਉਹ ਵੀ ਪੋਡਕਾਸਟਾਂ ਵਿੱਚ ਜਾ ਕੇ ਪੰਜਾਬੀ 뮤직 ਇੰਡਸਟਰੀ ਦਾ ਪੱਖ ਰੱਖ ਰਹੇ ਨੇ ਹੋਰ ਕੀ ਕਿਹਾ ਸਿੰਘਾ ਨੇ ਆਓ ਤੁਸੀਂ ਵੀ ਸੁਣੋ ਇਸ ਲਾਈਵ ਵੀਡੀਓ ਦੇ ਵਿੱਚ ਅਸ ਇੱਕ ਕੋਸ਼ਿਸ਼ ਕੀਤੀ ਆ ਮੈਂ ਉਹਦੇ ਵਿੱਚ ਅ ਇੰਡਸਟਰੀ ਦੇ ਸੱਚ ਦੱਸਣ ਦੇ ਬਾਰੇ ਬਾਕੀ ਜਿਹੜੀਆਂ ਚੀਜ਼ਾਂ ਆਮ ਲੋਕਾਂ ਨੂੰ ਨਹੀਂ ਪਤਾ ਉਹਨਾਂ ਬਾਰੇ ਤੋਂ ਮੈਂ ਚਾਹੁੰਦਾ ਸੀ ਇੰਡਸਟਰੀ ਚ ਕੋਈ ਤਾਂ ਬੰਦਾ ਹੋਵੇ ਜਿਹੜਾ ਬੋਲੇ ਸੋ ਕਿਉਂਕਿ ਸਾਰੇ ਜਾਣੇ ਤਾਂ ਚੁੱਪੇ ਰਹਿੰਦੇ ਨੇ ਇਦਾਂ ਦੇ ਮੁੱਦਿਆਂ ਦੇ ਸਿੰਘਾ ਬਾਈ ਕੋ ਰਾਮ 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 ਜੀ ਰਾਮ ਰਾਮ ਤੋ ਗੱਲ ਹੈ ਕਿ ਏਦਾਂ ਉਹਦੇ ਵਿੱਚ ਕੁਝ-ਕੀ ਚੀਜ਼ਾਂ ਬਾਰੇ ਡਿਸਕਸ ਕੀਤਾ ਗਿਆ ਹੈ ਅੱਜ ਇਹਦੇ ਬਾਰੇ ਮੈਂ ਦੱਸਿਆ ਤੁਹਾਨੂੰ ਇੰਡਸਟਰੀ ਦੇ ਸੱਚ ਬਾਰੇ ਇੰਡਸਟਰੀ ਦਾ ਸੱਚ ਜਾਣੀ ਕਿ ਅ ਮਿਹਨਤ ਕਰਕੇ ਕੋਈ ਕੰਮ ਨਹੀਂ ਜਾਂਦਾ ਸ਼ਾਰਟਕਟ ਲੱਭਦੇ ਨੇ ਸਾਰੇ ਜਾਣੇ ਸ਼ਾਰਟਕਟ ਇਹਦਾ ਸੈਂਸ ਕਿ ਜਾਂ ਤਾਂ ਆਪਾਂ ਇੰਟਰਵਿਊ ਚ ਆ ਜਾਈਏ ਜੀ ਜਾਂ ਕਿਸੇ ਦਾ ਨਾਮ ਲੈ ਕੇ ਕਿਸੇ ਨੂੰ ਬਦਨਾਮ ਕਰਕੇ ਵਿਊ ਲੈ ਲਈਏ ਆ ਚੱਲਣ ਡਿਆ ਜੀ ਇੰਡਸਟਰੀਜ਼ ਜੀ ਪੌਡਕਾਸਟਾਂ ਵਾਲੇ ਸਾਨੂੰ ਪਤਾ ਮੇਰੇ ਭਰਾ ਕਿੰਨੇ ਹੋ ਗਏ ਆ ਜੀ ਪੌਡਕਾਸਟਾਂ ਨੇ ਪਈਆ ਖਲਾਰੀ ਇੰਡਸਟਰੀ ਇੱਥੇ ਚੂਪਿਆਂ ਨੇ ਪਈਆ ਬਗੜੀ ਇੰਡਸਟਰੀ ਜਦੋਂ ਤੁਸੀਂ ਗਾਣੇ ਸੁਣੋਗੇ ਨਾ ਤੁਹਾਨੂੰ ਸਮਝ ਆ ਜੂਗੀ ਆਪਣੇ ਆਪ ਜੀ ਉਹਦੇ ਵਿੱਚ ਸੱਚ ਦੱਸਿਆ ਗਿਆ ਜਿਹੜੇ ਇਨਫਲੂਐਂਸਰ ਕੁੜੀਆਂ ਹੋ ਗਈਆਂ ਕਰੋ ਕੁਝ ਹੋਰ ਕਹਿ ਕੇ ਆਉਂਦੀਆਂ ਨੇ ਇੱਥੇ ਕੁਝ ਹੋਰ ਕਰਦੀਆਂ ਨੇ ਕਿੱਦਾਂ ਖਰਚੇ ਨਿਕਲਦੇ ਨੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਨਹੀਂ ਕਹਿ ਰਿਹਾ ਮੈਂ ਸਾਰੇ ਬੰਦੇ ਮਾੜੇ ਨਹੀਂ ਹੁੰਦੇ ਜੀ ਬਟ ਬਹੁਤੇ ਮਾੜੇ ਹੁੰਦੇ ਨੇ ਚੰਗੇ ਘੱਟ ਹੁੰਦੇ ਨੇ ਹਰੇਕ ਬੰਦੇ ਨੂੰ ਸਾਡੇ ਵੀਊ ਸਾਡੀ ਸ਼ੋਹਰਤ ਆਪਣੀਆਂ ਭੈਣਾਂ ਨੂੰ ਨਿਚਾਲੋ ਆਪਣੀਆਂ ਧੀਵੀਆਂ ਦਾ ਮਜ਼ਾਕ ਕਢਾ ਲੋ ਧੀਵੀਆਂ ਆਪਣੇ ਆਦਮੀਆਂ ਦਾ ਮਜ਼ਾਕ ਕਢਾਈ ਜਾਂਦੀਆਂ ਨੇ ਇਹ ਚੱਲਣ ਰਿਹਾ ਸਾਡੇ ਇੰਸਟਾਗ੍ਰam ਤੇ ਰੀਲਾਂਾਂ ਚ ਬੇਫਕੂ ਬਣਾਈਆਂ ਦੇ ਲੋਕਾਂ ਨੂੰ ਮੈਨੂੰ ਲੱਗਦਾ ਲੋਕਾਂ ਦੇ ਰੋਲ ਮਾਡਲ ਮਰ ਗਏ ਯਾਰ ਰੋਲ ਮਾਡਲ ਨਹੀਂ ਹੈਗੇ ਲੋਕਾਂ ਦੇ ਗੁੰਮਰਾਹ ਹੋ ਰਹੇ ਨੇ ਸਾਡੇ ਲੋਕ ਸੋਈ ਪੀ ਦੇ ਵਿੱਚ ਉਹ ਸੱਚ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿਨ੍ਹਾਂ ਨੂੰ ਇੰਡਸਟਰੀ ਬਾਰੇ ਕੱਖ ਪਤਾ ਨਹੀਂ ਉਹ ਪੌਡਕਾਸਟਾਂ 'ਚ ਬੋਲਦੇ ਆ ਜੀ ਇੰਡਸਟਰੀ ਆਇਆ ਜੀ ਇੰਡਸਟਰੀ ਉਹ ਇੰਡਸਟਰੀ ਵੀ ਤੁਹਾਡੇ ਨਾਲ ਹੀ ਹੈ ਜੀ ਘਰ ਕੋ ਸ਼ੋਹਰ ਹੈ ਰੀਲਾਂ ਚ ਕੁਝ ਹੋਰ ਐ ਫਲੈਟਾਂ ਚ ਕੁਝ ਹੋਰ ਐ ਆ ਚੱਲਣ ਡਿਆ ਸਾਡੇ ਬੱਸ ਝੂਠ ਹੈ ਕਿਸੇ ਨੂੰ ਦੇਖ ਕੇ ਕੋਈ ਖੁਸ਼ ਨਹੀਂ ਹੈਗਾ ਇੱਥੇ ਤਰੱਕੀ ਨਹੀਂ ਹੈਗੀ ਸਾਲਾ ਲੋਕ ਡਰਦੇ ਨੇ ਯਾਰ ਕਿਤੇ ਮੂਰੇ ਨਾ ਨਿਕਲ ਜਵੇ ਕਿਸੇ ਨੇ ਘਰ ਲੈ ਲਿਆ ਕਾਰ ਲੈ ਲਈ ਇਹਦੇ ਕੋਲ ਕਿਦਾਂ ਆ ਗਈ ਜੀ ਜੈਲਸ ਫੈਕਟਰ ਬਹੁਤ ਐ ਸਾਡੀ ਇੰਡਸਟਰੀ ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਸਾਨੂੰ ਪਿੱਛੇ ਲੈ ਕੇ ਜਾਂਦੀਆਂ ਨੇ ਕਈਆਂ ਨੂੰ ਸੇਕ ਵੀ ਲੱਗੂਗਾ ਇਸ ਗੱਲ ਦਾ ਕਿ ਆ ਕੇ ਬੁੱਲੀ ਜਾਂਦਾ ਐਦਾਂ ਜੀ ਉਦਾਂ ਜੀ ਅੱਗੇ ਵੀ ਮਾੜਾ ਕਹਿੰਨੇ ਹੁਣ ਫੇਰ ਕਹਿ ਲੋ ਫੇਰ ਕੀ ਹੋ ਜਾਣਾ ਹਰਕ ਨਹੀਂ ਪੈਂਦਾ ਵੀਰੇ ਜਿਹੜਾ ਬੰਦਾ ਸੱਚ ਬੋਲਦਾ ਉਹਨੇ ਸੱਚ ਹੀ ਬੋਲਣਾ ਹੈ ਪਹਿਲਾਂ ਵੀ ਕਿੰਨੇ ਲੋਕ ਸੱਚ ਬੋਲਦੇ ਨੇ ਬੋਲ ਕੇ ਗਏ ਨੇ ਬੋਲਦੇ ਰਹਿਣਗੇ ਮੈਂ ਐਡਾ ਕੋਈ ਬੰਦਾ ਨਹੀਂ ਹੈਗਾ ਬਹੁਤ ਦੁਨੀਆ ਭਈ ਆ ਜੀ ਤੂੰ ਹਮੇਸ਼ਾ ਵਧੀਆ ਕੰਟੈਂਟ ਬਣਾਇਆ ਕਰੋ ਘੈਂਟ ਕੰਟੈਂਟ ਵਧੀਆ ਕੰਟੈਂਟ ਦਾ ਮਤਲਬ ਹੈ ਖੁਦ ਕੋਰੀਓਗ੍ਰਾਫ ਕਰੋ ਖੁਦ ਚੀਜ਼ਾਂ ਨੂੰ ਨੌਲੇਜ ਵਾਲਾ ਹੋ ਗਿਆ ਮੋਟੀਵੇਸ਼ਨ ਵਾਲਾ ਹੋ ਗਿਆ ਨਾ ਕਿ ਲੱਕਾਂ ਵਾਲਾ ਹੋ ਗਿਆ ਕੈਮਰਾ ਹੀ ਪਿੱਛੇ ਤੋਂ ਸ਼ੁਰੂ ਹੁੰਦਾ ਪੋਡਕਾਸਟਾਂ 'ਚ ਕਹਿੰਦੇ ਆ ਜੀ ਸਾਡੇ ਨਾਲ ਉਹ ਆ ਹੋਇਆ ਉਹ ਹੋਇਆ ਤੁਹਾਡੇ ਨਾਲ ਕਿੱਦਾਂ ਹੋ ਗਿਆ ਵਧੀਆ ਕੁੜੀਆਂ ਜਿਹੜੀਆਂ ਇੱਥੇ ਇੰਡਸਟਰੀ ਚ ਹੈਗੀਆਂ ਨੇ ਉਹਨਾਂ ਨਾਲ ਨਹੀਂ ਕੁਝ ਹੁੰਦਾ ਜਿਹੜੀਆਂ ਮਿਹਨਤ ਕਰਦੀਆਂ ਨੇ ਮਾਪੇ ਡਰਦੇ ਨੇ ਅੱਜ ਕੱਲ ਅੱਗੇ ਮਾਪੇ ਡਰਦੇ ਸੀ ਬੰਬੇ ਭੇਜਣ ਤੋਂ ਹੁਣ ਮਾਪੇ ਡਰਦੇ ਆ ਚੰਡੀਗੜੀ ਭੇਜਣ ਤੋਂ ਨਿਆਣਿਆਂ ਨੂੰ ਐਕਚੁਅਲੀ ਇਹ ਮੁੱਦਾ ਮੈਂ ਚੱਕਣਾ ਨਹੀਂ ਸੀ ਚੱਕਿਆ ਮੈਂ ਤਾਂ ਆਇਆ ਇੱਕ ਬੱਲ ਹੈ ਮੇਰਾ ਭਰਾ ਉਹਦੀ ਭੈਣ ਬਹੁਤ ਸੋਹਣਾ ਕੰਮ ਕਰਦੀ ਐਕਟਿੰਗ ਕਰਦੀ ਉਹਨੇ ਵਿਚਾਰੇ ਨੇ ਮੈਨੂੰ ਪੁੱਛਿਆ ਕਹਿੰਦਾ ਵੀਰੇ ਤੁਸੀਂ ਇੰਡਸਟਰੀ 'ਚੋਂ ਤੇ ਕੀ ਹਾਲਾਤ ਨੇ ਕੀ ਕਰਨਾ ਚਾਹੀਦਾ ਸਾਨੂੰ ਸਾਡੀ ਭੈਣ ਦੀ ਹੱਲਪ ਹੋ ਜੂਗੀ ਮੈਂ ਕਿਹਾ ਭਰਾ ਮੇਰਾ ਆ ਆਇਆ ਚੀਜ਼ ਇੱਥੇ ਚੱਲਣ ਦੀ ਚੰਗੇ ਨੂੰ ਸਪੋਰਟ ਨਹੀਂ ਹੈਗੀ ਮਾੜਿਆਂ ਨੂੰ ਹਾਰ ਪੈਂਦੇ ਨੇ ਇੱਥੇ ਇਹ ਤੇ ਤਾਂ ਉਹ ਕੰਮ ਹੈ ਜੀ। ਤਕਾ ਤਾਂ ਡੱਬੂ ਵਾਲੀ ਫੀਲਿੰਗ ਬੱਬੂ ਵਾਲੀ। ਆ ਚੱਲਦਾ। ਇੱਕ ਅੱਧੀ ਰੀਲ ਵਾਇਰਲ ਹੋ ਜਾਂਦੀ ਆ 10-10 ਬੰਦੇ ਨਾਲ। ਕਿਉਂ ਯਾਰ ਰੱਬ ਨੂੰ ਜਾਨ ਦੇਣੀ ਆ ਵਧੀਆ ਕੰਟੈਂਟ ਬਣਾਉਣਾ ਕੰਮ ਕਰੋ। ਜਿਮ ਜਮ ਵਾਲਾ ਕੰਟੈਂਟ ਬਣਾਓ, ਮੋਟੀਵੇਸ਼ਨ ਡਾਈਟ ਵਾਲਾ ਬਣਾਓ, ਐਜੂਕੇਸ਼ਨ ਵਾਲਾ ਕੰਟੈਂਟ ਬਣਾਓ। ਬਹੁਤ ਚੀਜ਼ਾਂ ਨੇ ਯਾਰ ਇਹਨਾਂ। ਬਹੁਤ ਘੈਂਟ ਚੀਜ਼ਾਂ ਨੇ। ਵਧੀਆ ਚੀਜ਼ਾਂ ਤੇ ਫੋਕਸ ਕਰੋ। ਨਾਗੀ ਲੱਕ ਹਲਾਉ ਇੱਕ ਵਾਰ ਤੁਸੀਂ ਗਾਣਾ ਸੁਣਿਓ ਫੌਕ ਇੰਡਸਟਰੀ ਪਤਾ ਲੱਗ ਜਾਊ ਤੁਹਾਨੂੰ ਇੱਥੇ ਨੋਟਿਸ ਸਾਰਾ ਸਾਰ ਹਰੇਕ ਬੰਦਾ ਨੋਟਿਸ ਕਰਦਾ ਇੱਥੇ ਹਰ ਬੰਦਾ ਨੋਟਿਸ ਕਰਦਾ ਹੈ ਕੌਣ ਕੀ ਕਰਦਾ ਹੈ ਕਹਿੰਦੇ ਕੀ ਕੱਪੜੇ ਪਾਏ ਨੇ ਕਿਹੜਾ ਕਿੱਥੇ ਜਾਂਦਾ ਹੈ ਕੀ ਖਾਂਦਾ ਹੈ ਹਰ ਬੰਦਾ ਨੋਟਿਸ ਕਰਦਾ ਵਾ ਸਿਰਫ ਮੂੰਹ ਤੇ ਤੱਕੀ ਨਹੀਂ ਜਰਦੇ ਤੱਕੀ ਤਾਂ ਜਰਦੇ ਨਹੀਂ ਮੇਰੇ ਭਰਾ ਮਜ਼ਾਕ ਸਭ ਤੋਂ ਪਹਿਲਾਂ ਬਣਾਉਣਗੇ ਕਿਸੇ ਨੇ ਮਿਹਨਤ ਕਰ ਲਈ ਨਾ ਮਿਹਨਤ ਨਹੀਂ ਕਰਨੀ ਮੇਰਾ ਭਰਾ ਮਜ਼ਾਕ ਬਣੂਗਾ ਤੇਰਾ ਤੈ ਕਰਨਾ ਉਹ ਜੋ ਦੁਨੀਆ ਫੋਲੋ ਕਰਦੀ ਹੈ ਜਿੱਦਾਂ ਵਿਊ ਆਉਂਦੇ ਨੇ ਕਿੱਦਾਂ ਕਮੈਂਟ ਆਉਂਦੇ ਨੇ ਭੈਣ ਨਾਲ ਕਿਹੜੀ ਰੀਲ ਬਣਾਉਣੀਆਂ ਤੈ ਆਪਣੀ ਧੀਮੀ ਨਾਲ ਕਿਹੜੀ ਰੀਲ ਬਣਾਉਣੀਆਂ ਕੀ ਗੰਦ ਬੋਲਣਾ ਹੈ ਕੀ ਗੰਦ ਦਿਖਾਉਣਾ ਹੈ ਦੈਟਸ ਇਟ ਇੱਥੇ ਸਰਵਾਈਵ ਕਿੱਦਾਂ ਕਰਨਾ ਹੈ ਉਹ ਤਾਂ ਸਾਰਿਆਂ ਨੂੰ ਪਤਾ ਹੀ ਆ ਫਿਰ ਧੋਖੇ ਵਿੱਚ ਰੱਖੇ ਤੈਨੂੰ ਸਾਰੀ ਇੰਡਸਟਰੀ ਆਉਣ ਨਹੀਂ ਉਹ ਦਿੰਦੀ ਕਦੇ ਵਾਰੀ ਇੰਡਸਟਰੀ ਲੱਭ ਦੀਆ ਕੁੜੀ ਜੋ ਕੁਵਾਰ ਇੰਡਸਟਰੀ ਡਾਊਨ ਫਾਲ ਉੱਤੇ ਮਾਰਦੀ ਆ ਤਾਲੀ ਇੰਡਸਟਰੀ ਸਾਰੀ ਇੰਡਸਟਰੀ ਦੇ ਨਹੀਂ ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ ਮੈਂ ਸਿਰਫ ਯਾਰ ਸੱਚ ਦੱਸਣ ਦੀ ਕੋਸ਼ਿਸ਼ ਕਰ ਰਿਹਾ ਤੁਹਾਨੂੰ ਜੋ ਹੈ ਸੇਫ ਰਹੋ ਬਸ ਮੈਂ ਤਾਂ ਇਹੀ ਕਹਿੰਦਾ ਜੀ ਕਿਤੇ ਤੁਹਾਡੇ ਆਪਣੇ ਭਰਾ ਤੁਹਾਡੇ ਨਾਲ ਰਹਿ ਕੇ ਖਾ ਕੇ ਪੀ ਕੇ ਤੁਹਾਡਾ ਨੰਬਰ ਲਵਾ ਦਿੰਨੇ ਇੰਡਸਟਰੀ ਦੇ ਵਿੱਚ ਐਦਾਂ ਤਾਨੂੰ ਜਾਨ ਜਾਨ ਕਹਿਣ ਵਾਲੇ ਤੁਹਾਡਾ ਕੰਮ ਪਹਿਲਾਂ ਪਹਿਲਾਂ ਮੈਂ ਵੀ ਬੜੇ ਬੰਦਿਆਂ ਨਾਲ 10 20 50 ਬੰਦੇ ਜਾਣਾ ਅਸੀਂ ਇਕੱਠਿਆਂ ਨਹੀਂ ਕਰਨਾ ਹੁਣ ਥੋੜੇ ਟਾਈਮ ਤੋਂ ਅਕਲ ਜੀ ਆ ਗਈ ਮੈਨੂੰ ਸੋਚ 'ਚ ਬਹੁਤ ਫਰਕ ਆ ਗਿਆ ਮੇਰੇ ਕਾਮ ਜਾ ਹੋ ਗਿਆ ਲਾਈਫ 'ਚ ਵਧੀਆ ਲੱਗਦਾ ਇਦਾਂ ਸਿਰਫ ਤੁਹਾਡੇ ਨਾਲ ਗੱਲਾਂ ਕਰਾਂ दैट्स ਇਟ ਤੁਹਾਨੂੰ ਫੀਲਿੰਗ ਦੱਸਾਂ ਆਪਣੀ ਤੁਸੀਂ ਆਪਣੀ ਫੀਲਿੰਗ ਦੱਸੋ ਜੇ ਕੋਈ ਡਿਪਰੈਸ਼ਨ ਚ ਆ ਜਾਂ ਕਿਸੇ ਨੂੰ ਕੋਈ ਜ਼ਰੂਰਤ ਆ ਹੈਲਪ ਕਰਨੀ ਕਿਸੇ ਦੀ ਤਾਂ ਮੈਨੂੰ ਦੱਸੋ ਜਿੰਨੇ ਕੁ ਹੋ ਸਕੇ ਮੈਂ ਕਰੂੰਗਾ ਜਿੱਥੇ ਵੀ ਹੋ ਸਕੇ ਬਸ ਇੰਨਾ ਕੀ ਕਰ ਸਕਦਾ ਕਿਉਂਕਿ ਜਾਣਾ ਤਾਂ ਸਭ ਨੇ ਇੱਕ ਦਿਨ ਹਰ ਬੰਦੇ ਨੇ ਚਲੇ ਜਾਣਾ ਇੱਥੋਂ ਨਾ ਇਹ ਪਰਮਾਨੈਂਟ ਹੈ ਨਾ ਮੈਂ ਪਰਮਾਨੈਂਟ ਨਾ ਇੰਸਟਾਗ੍ਰਾਮ 'ਚ ਪਰਮਾਨੈਂਟ ਹੈ। ਹਰ ਇੱਕ ਦਾ ਨੰਬਰ ਲੱਗਣਾ ਹੈ। ਉਹ ਗੱਲ ਲੱਗ ਗਈ ਕਿ ਤੁਸੀਂ ਕਰਕੇ ਕੀ ਜਾਣਦੇ ਹੋ। ਸਾਡਾ ਤਾਂ ਉਹ ਹਸਾਬ ਕਿਤਾਬ ਆ। ਅਸੀਂ ਸਾਰਾ ਜ਼ਾਲਪਾ ਮਨਾ ਕਰੀਏ, ਸਾਰੀ ਉਮਰ ਭਾਵੇਂ ਕੁਝ ਨਾ ਕਰੀਏ ਪਰ ਜਾਨ ਲੱਗੇ ਇੱਕ ਬੰਦੇ ਦੀ ਜਾਨ ਬਚਾ ਗਏ ਨਾ ਉਹੀ ਬਹੁਤ ਹੈ। ਇਹ ਸੋਚ ਹੈ। ਭਾਵੇਂ ਸਾਰੀ ਜ਼ਿੰਦਗੀ ਕੁਝ ਨਾ ਕਰੀਏ ਆਪਾਂ। ਔਰ ਮਾਰਨ ਤੋਂ ਪਹਿਲਾਂ ਇੱਕ ਬੰਦੇ ਦੀ ਵੀ ਜਾਨ ਬਚਾ ਗਿਆ ਨਾ ਉਹ ਬਹੁਤ ਹੈ ਬੰਦੇ ਚ ਮੋਟੀਵੇਟ ਰਹਾ ਕਰੋ ਖੁਸ਼ ਰਹਾ ਕਰੋ ਜੀ ਕੰਟੈਂਟ ਵਧੀਆ ਬਣਾਇਆ ਕਰੋ ਤੇ ਦੇਖਿਆ ਵੀ ਵਧੀਆ ਕਰੋ ਮੇਰੇ ਭਰਾ ਤੁਸੀਂ ਵਧੀਆ ਦੇਖਦੇ ਨਹੀਂ ਤਾਂ ਵਧੀਆ ਫਿਰ ਕਿੱਥੋਂ ਲੋਕ ਬਣਾਣਗੇ ਆ ਜੋ ਗੱਲਾਂ ਕਰਦੇ ਆ ਥੋੜੀਆਂ ਜਿਹੀਆਂ ਨਾਈਸ ਥਿੰਕਿੰਗ ਸਰ ਥੈਂਕ ਯੂ ਜੀ ਥੈਂਕ ਯੂ ਮੇਰਾ ਵੀਰ ਥੈਂਕ ਯੂ ਜੀ ਬਹੁਤ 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 ਕੁਝ ਆਉਣ ਵਾਲਾ ਨਵਾਂ ਫਿਲਮਾਂ ਬਾਰੇ ਅਨਾਉਂਸ ਕਰੂੰਗਾ ਮੈਂ ਆਪਣੀਆਂ ਆਪਣੇ ਹੋਰ ਚੀਜ਼ਾਂ ਬਾਰੇ ਕਰਾਂਗੇ ਉਹ ਫਿਰ ਲਾਈਵ ਹੋਵਾਂਗੇ ਦੱਸਾਂਗੇ ਫਿਰ ਲਵਪਰਾ ਮੇਰੀ ਜਿਹੜੀਆਂ ਚੰਗੀਆਂ ਕੁੜੀਆਂ ਨੇ ਉਹਨਾਂ ਨਾਲ ਕਦੇ ਗਲਤ ਨਹੀਂ ਹੁੰਦਾ ਹੁੰਦਾ ਜਿਹੜੇ ਚੰਗੇ ਮੁੰਡੇ ਨੇ ਉਹਨਾਂ ਦਾ ਫੋਕਸ ਮਾਈਂਡ ਸਿਰਫ ਇੱਕ ਗੋਲ ਤੇ ਹੁੰਦਾ ਜਿਹੜਾ ਉਹਨਾਂ ਨੇ ਦਿਮਾਗ 'ਚ ਧਾਰਿਆ ਹੁੰਦਾ ਦੈਟਸ ਇਟ ਹੋਰ ਕੁਝ ਨਹੀਂ ਹੁੰਦਾ ਬੰਦੇ ਕੋਲ ਫੋਕਸ ਕਲੀਅਰ ਰਹਿਣਾ ਚਾਹੀਦਾ ਗੋਲ ਕਲੀਅਰ ਰਹਿਣਾ ਚਾਹੀਦਾ ਚਾਹੇ ਅੱਜ ਮਿਲ ਜੇ ਚਾਹੇ 10 ਸਾਲ ਬਾਅਦ ਮਿਲ ਜੇ ਪਰ ਮਿਲਦਾ ਜ਼ਰੂਰ ਹੈ ਜਦੋਂ ਤੁਸੀਂ ਹਾਰਡ ਵਰਕ ਕਰਦੇ ਹੋ ਦਿਲੋਂ ਲਾਇਲ ਲਾਇਲ ਰਹਿ ਕੇ ਕਰਦੇ ਹੋ ਤੁਸੀਂ ਤਾਂ ਯਾਰ ਪ੍ਰਮੋਟ ਹੀ ਹੋਰ ਕੋਸ਼ਿਸ਼ ਕਰੀ ਜਾਂਦੇ ਮੇਰਾ ਵੀ ਜਦੋਂ ਮੈਂ ਦੇਖਦਾ ਨਾ ਮੜੀ ਜੀ ਖੋਲ ਕੇ ਨੈਟ ਇੰਸਟਾਗ੍ਰam ਕੀ ਹੋ ਗਿਆ ਯਾਰ ਲੋਕਾਂ ਦੀ ਥਿੰਕਿੰਗ ਨੂੰ ਪਾਗਲ ਹੋ ਗਏ ਤੁਸੀਂ ਯਾਰ ਸਾਰੇ ਜਾਣੇ ਕਿੱਥੇ ਚਲ ਗਏ ਮਾਈਂਡ ਤੁਹਾਡਾ ਸਾਡਾ ਪੰਜਾਬ ਰੀਲ ਤੇ ਲਹਤ ਸਾਬ ਕਿਉਂ ਨਹੀਂ ਸਾਡੇ ਪੰਜਾਬ ਚੋਂ ਵਧੀਆ ਆਰਟਿਸਟ ਨਿਕਲਦੇ ਪਲੇਅਰ ਨਿਕਲਦੇ ਕਿਉਂ ਨਹੀਂ ਸਾਡੇ ਪੰਜਾਬ ਚੋਂ 올림픽 ਚ ਜਾਂਦੇ ਲੋਕ ਕਿਉਂ ਨਹੀਂ ਇੰਨੇ ਲੋਕ ਮਿਹਨਤ ਕਰਦੇ ਯਾਰ ਕੀ ਹੋ ਗਿਆ ਯਾਰ ਸੋਚ ਨੂੰ ਬਸ ਯਾਰ ਦਮ ਮੇਰ ਦਮ ਐਵੇਂ ਨਹੀਂ ਖੜਾ ਹੈ ਜਿਹੜਾ ਮੈਂ ਤੁਹਾਨੂੰ ਸਮਝਾ ਸਕਾਂ ਇਹ ਤਾਂ ਮੇਰੇ ਦਿਲ ਦੀ ਗੱਲ ਸੀਗੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ ਕਿਉਂਕਿ ਤੁਹਾਡੇ ਨਾਲ ਹੀ ਕਰਨੀ ਆ ਹੋਰ ਯਾਰ ਕਿੰਨਾ ਕਰ ਸਕਦਾ ਸਿੰਘਾ ਬੋਲਦਾ ਇੱਕ ਸਾਲਾਂ ਤੁਸੀਂ ਯਾਰ ਮੈਨੂੰ ਸਮਝ ਨਹੀਂ ਆਉਂਦੀ ਯਾਰ ਜਿੰਨਾ ਮਰਜੀ ਤੁਸੀਂ ਚੰਗਾ ਕਰ ਲਓ ਜਾਂ ਚੰਗਾ ਬੋਲ ਲਓ ਜਾਂ ਚੰਗਾ ਕਰ ਲਓ ਸਭਾ ਲੋਕ ਯਾਰ ਮਾੜਾ ਕਹਿਣ ਵਾਲੇ ਬਹੁਤ ਹੀ ਦੁਨੀਆਦਾਰੀ ਯਾਰ ਹਟ ਨਹੀਂ ਕਦੇ ਨਹੀਂ ਹਟ ਸਕਦੇ ਯਾਰ ਚਲੋ ਮੇਰੇ ਵੀਰ ਨਜ਼ਾਰੇ ਲਓ ਯਾਰ ਬਸ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰ ਦਿਓ ਇੰਨੇ ਹੀ ਬਹੁਤ ਆ ਮੇਰਾ ਵੀ ਜ਼ਿੰਦਗੀ ਚ ਆਇਓ ਪਤਾ ਲੱਗੇ ਤੁਹਾਡਾ ਸਿੰਘੇ ਦਾ ਜਿੱਦਾਂ ਤੁਹਾਨੂੰ ਪਤਾ ਹੀ ਆ ਹਲੇ ਤਾਂ ਬਹੁਤ ਕੁਝ ਕਰਨਾ ਸਿੰਘੇ ਨੇ ਦੇਖੀ ਚਲੋ ਕੀ ਬਣਦਾ ਬਾਬਾ ਸੋਖ ਰੱਖੇ ਖੁਸ਼-ਖੁਸ਼ ਪੋਜ਼ਿਟਿਵਿਟੀ ਬਾਈ ਮੈਂ ਤੇ ਮੇਰਾ ਦੋਸਤ ਬਹੁਤ ਵਧੀਆ ਗਾਉਣੇ ਆ ਸਾਨੂੰ ਆਰਟਿਸਟ ਬਣਨਾ ਇਸ ਪੋਟ ਕਰ ਤੋ ਜਰੂਰ ਜਰੂਰ ਮੇਰਾ ਵੀਰ ਯਾਰ ਵਧੀਆ ਗਾਉਨੇ ਹੋ ਤਾਂ ਲੱਗੇ ਰਹੋ ਖਿੱਚੀ ਜਾਊਗਾ ਜਿੱਥੇ ਲੋਕ ਇੰਨੀਆਂ ਚੀਜ਼ਾਂ ਮਾੜੀਆਂ ਪ੍ਰਮੋਟ ਕਰਦੇ ਨੇ ਚੰਗੀਆਂ ਵੀ ਕਰਦੇ ਨੇ ਯਾਰ ਮੈਂ ਤੇ ਜਦੋਂ ਤੁਸੀਂ ਕਰਦੇ ਹੋ ਨਾ ਤੁਹਾਡਾ ਨੰਬਰ ਲੱਗਦਾ ਹੀ ਹੈ ਲਾਈਨ 'ਚ ਲੱਗੇ ਰਹੋ ਜਦੋਂ ਮੈਂ ਲਾਈਨ 'ਚ ਲੱਗਾ ਮੈਂ ਤੇ ਕਰਦਾ ਮੈਂ ਲੱਗਾ ਹੀ ਆ ਜੀ ਤਾਂ ਤਾਂ ਬਹੁਤ ਕੁਝ ਕਰਨਾ ਜ਼ਿੰਦਗੀ 'ਚ ਖਾਬ ਵੀ ਵੱਡੇ ਨੇ ਹਾਂ ਉਸ ਨੂੰ ਨਾ ਚੋਰ ਸੌਂ ਸਾਰੀ ਹੁਣ ਗਾਣੇ ਤੇ ਗਾਣੇ ਕੋਸ਼ਿਸ਼ ਕਰੂੰਗਾ ਮੈਂ ਗਾਣੇ ਮਤਲਬ ਗੈਪ ਨਾ ਪਵੇ ਬਹੁਤਾ ਗਾਣੇ ਤੇ ਗਾਣੇ ਕਰੀ ਜਾਵਾਂਗੇ ਆਪਾਂ ਬਾਬਿਓ ਉਸਤਾਦ ਮੇਰੇ ਮੈਸੇਜ ਦਾ ਰਿਪਲਾਈ ਦੇ ਦਿਓ ਪੀ ਵੀ 29 ਵਾ ਲਓ ਜੀ ਦੇਤਾ ਮੇਰਾ ਭਰਾ ਸਕਰੀਨ ਸ਼ਾਟ ਮਾਰ ਕੇ ਟੱਕ ਲਈ ਮਾਰੇ ਕਮੈਂਟ ਦਾ ਜਵਾਬ ਨਹੀਂ ਦੇਣਾ ਮੈਨੂੰ ਪਤਾ ਇਹੀ ਚਾਉਂਦੇ ਹੋ ਤੁਸੀਂ ਕਿ ਅਸੀਂ ਮਾਰਾ ਕਮੈਂਟ ਕਰਾਂਗੇ ਸਿੰਗਾ ਜਵਾਬ ਦਊਗਾ ਅਸੀਂ ਸਕਰੀਨ ਰਿਕਾਰਡਿੰਗ ਕਰਕੇ ਪਾਵਾਂਗੇ ਫਿਰ ਥੱਲੇ ਕਮੈਂਟ ਆਉਣਗੇ ਜੀ ਸਿੰਗਾ ਆ ਜੀ ਸਿੰਗਾ ਓ ਜੀ ਉਹ ਜਿੱਡਾ ਮਰਜੀ ਬਦਨਾਮ ਕਰ ਲੋ ਸਿੰਗਾ ਬਦਨਾਮ ਨਹੀਂ ਹੋਣਾ ਕਿਉਂਕਿ ਮੈਂ ਪੋਜ਼ਿਟਿਵਿਟੀ ਚ ਰਹਿਣ ਵਾਲਾ ਬੰਦਾ ਨੇਗੇਟਿਵਿਟੀ ਚ ਨਹੀਂ ਜਾਣ ਵਾਲਾ ਕਹਿ ਲੋ ਜਿੰਨਾ ਮਰਜੀ ਕਹਿ ਲੋ ਮਾੜਾ ਕੋਈ ਚੱਕਰ ਨਹੀਂ ਮੇਰਾ ਬਰਾਤ ਟੈਂਸ਼ਨ ਨਾ ਲਓ ਤਾਜੀ ਟੈਂਸ਼ਨ ਤਾਂ ਲੈਂਦਾ ਨਹੀਂ ਜੱਟਾ ਸੋਹਣੀਏ ਬਾਈ ਐਟੀਟਿਊਡ ਗਾਣਾ ਕਦੋਂ ਐਟੀਟਿਊਡ ਦਾ ਗਾਣਾ ਹੀ ਨਹੀਂ ਹੈਗਾ ਡਾਰਲਿੰਗ ਕੋਈ ਹਾਂਜੀ ਤੂੰ ਕਿੰਨਾ ਬਣਾ ਜ਼ਰੂਰ ਦਊਂਗਾ ਕਿਉਂਕਿ ਜੱਟ 'ਚ ਹੈਗਾ ਵੀ ਐਟੀਟਿਊਡ ਆਈ ਲਵ ਯੂ ਭਾਈ ਲਵ ਯੂ ਟੂ ਡਾਰਲਿੰਗ ਸਿੰਗਾਪੂਰ ਦਾ ਵੀਰੇ ਚੱਕ ਦੋ ਕੰਮ ਨੂੰ ਫਰਕ Song ਦੀ ਵੀਡੀਓ ਕਢਾਲ ਦੋ singers gang ਕਿਵੇਂ ਹੋ استاذ ਜੀ थैंक्स ब्रो ਬਸ ਮੇਰਾ ਭਰਾ ਵਧੀਆ ਚੀਜ਼ਾਂ ਨੂੰ ਸਪੋਰਟ ਕਰੋ ਵਧੀਆ ਚੀਜ਼ਾਂ ਤੇ ਫੋਕਸ ਕਰੋ ਤੇ ਕੋਸ਼ਿਸ਼ ਕਰਿਆ ਕਰੋ ਜਦੋਂ ਤੁਸੀਂ ਜੇ ਕੋਈ ਵਧੀਆ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ ਤਾਂ ਉਹਨੂੰ ਸਪੋਰਟ ਕਰਿਆ ਕਰੋ ਕਿਉਂਕਿ ਇੰਨੇ ਕੁ ਫੀਕ ਚੈਨਲ ਬਣਿਓ ਨੇ ਫੀਕ ਪੀਜ ਬਣਿਓ ਨੇ ਸਿਰਫ ਨੈਗੇਟਿਵਿਟੀ ਲਈ ਬਣਿਉਨੇ। ਦੈਟਸ ਇਟ। ਉਹਨਾਂ ਨੂੰ ਹੋਰ ਕੁਝ ਨਹੀਂ ਲੈਣਾ ਦੇਣਾ ਕਿਸੇ ਨਾਲ। ਚਾਹੇ ਮੈਂ ਇੱਥੇ ਜੋ ਮਰਜ਼ੀ 100 ਗੱਲਾਂ ਚੰਗੀਆਂ ਕਰਕੇ ਚਲ ਜਾਵਾਂ। ਉਹਨਾਂ ਨੇ ਕੀ ਕਰਨਾ? ਇੱਕ ਮਾੜੀ ਜੀ ਮਾੜੀ ਜੀ ਕੋਈ ਗਲਤ ਗੱਲ ਜਾਂ ਕੋਈ ਵੀ ਕਲੋਪ ਕਰਕੇ ਗੱਲ ਪਾਉਣੀ ਹੈ ਵੀ ਸਾਡੇ ਪੇਜ ਤੇ ਆ ਹੋ ਗਿਆ ਜੀ, ਉਹ ਹੋ ਗਿਆ ਜੀ, ਸਿੰਘਾ ਆ ਜੀ, ਸਿੰਘਾ ਉਹ ਜੀ ਜਾਂ ਹੋਰ ਵੀ ਬਹੁਤ ਲੋਕ ਨੇ ਜਿਨ੍ਹਾਂ ਬਾਰੇ ਬੋਲਦੇ ਨੇ। ਬਸ ਆਹੀ ਚੀਜ਼ ਆ ਮੇਰਾ ਵੀ। ਬਸ ਠੀਕ ਹੈ ਨਿਆਰੇ ਲੋਕ ਯਾਰ। ਸਾਡਾ ਕੰਮ ਹੈ ਮੇਰਾ ਭਰਾ। ਸਾਡਾ ਆਪਣਾ ਕੰਮ ਹੈ ਸਾਡੀ ਆਪਣੀ ਸੋਚ ਹੈ ਸਾਡੇ ਆਪਣੇ ਗੋਲਸ ਨੇ ਤੁਹਾਡੇ ਗੋਲ ਇਹ ਹੁਣੇ ਨੇ ਪੇਜਾਂ ਦੇ ਵਿਊ ਲਾਈਕ ਜਦੋਂ ਸਾਰਾ ਇੰਸਟਾਗ੍ਰam ਬੰਦ ਹੋ ਗਿਆ ਉਦੋਂ ਕੀ ਕਰੋਗੇ ਦੋਸਤੋ ਮੈਨੂੰ ਜਦੋਂ ਟਿਕਟੌਕ ਬੰਦ ਹੋਇਆ ਸੀ ਖਾ ਖਾ ਤਾਂ ਹੋ ਜਾਣਾ ਸਾਰਾ ਕੁਝ ਆ ਨਾ ਜਦ ਖਤਮ ਹੀ ਹੋ ਜਾਣਾ ਸਾਰਾ ਕੁਝ ਫੇ ਮੇਰਾ ਭਰਾ ਫਿਰ ਝੂਠ ਦੇ ਬੁਨਿਆਦ ਤੇ ਦੁਨੀਆ ਕਾਇਮ ਰੱਖਣ ਦੀ ਕੀ ਲੋੜ ਐ ਜਦ ਸਾਰਾ ਕੁਝ ਖਤਮ ਹੋ ਜਾਣਾ ਐ ਫਿਰ ਝੂਠ ਦੀ ਬੁਨਿਆਦ ਕਿਉਂ ਬਣਾਉਂਦੇ ਹੋ ਤੁਸੀਂ ਵੀ ਜਾਂ ਪੂਜਾਂ ਮਤਲਬ ਠੀਕ ਐ ਹਨਾ ਹੈਲੀਕਾਪਟਰ ਵਾਲਾ ਹੈਲੀਕਾਪਟਰ ਨਹੀਂ ਹੈਗਾ ਮੇਰੇ ਕੋਲ ਭਰਾ ਆ ਗਿਆ ਮੇਰਾ ਬਾਈ ਸੰਗਾ ਹੈਲੀ ਪਤਾ ਨਹੀਂ ਯਾਰ ਹੈਲੀਕਾਪਟਰ ਨਹੀਂ ਹੈਗਾ ਮੇਰੇ ਕੋਲ ਹੈਲੀਕਾਪਟਰ ਪਤਾ ਨਹੀਂ ਕੀ ਲਿਖਿਆ ਨਾਮ ਇਤੋਂ ਜਹਾਜ਼ ਐ ਭਰਾਵਾ ਨਾਮ ਮੇਰ ਤੋਂ ਹੈਲੀਕਾਪਟਰ ਐ ਰਾਕਟ ਮੇ ਰਾਕਟ ਚਲੋ ਸੋ ਖਿੱਚ ਕੇ ਰਮ ਆਈ ਐਮ ਪ੍ਰਾਊਡ ਆਫ ਯੂ ਲਿਸਨ ਯੂ ਸੋ ਹੋ ਲੋ ਕੀ ਕਹਿੰਦੇ ਮਰ ਕੇ ਨਹੀਂ ਨਾਲ ਕੁਝ ਜਾਂਦਾ ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ ਹੋ ਲੋਕੀ ਕਹਿੰਦੇ ਇਹ ਮਰ ਕੇ ਨਹੀਂ ਨਾਲ ਕੁਝ ਜਾਂਦਾ ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ ਉਹ ਲੱਗਦਾ ਪਿਆਰ આજ ਮੇਰਾ ਜਾਊਗਾ ਮੈਂ ਨਾ ਸੋਚਦਾ ਪਿਆ ਕਿ ਮੈਂ ਹਫਤੇ ਚ ਇਕਦੀ ਵਾਰ ਲਾਈਵ ਹੋ ਕੇ ਨਾ ਤੁਹਾਨੂੰ ਗਾਣੇ-ਗੂਣੇ ਸੁਣਾਵਿਆ ਕਰਾਂ ਮੈਨੂੰ ਬਹੁਤ ਵਾਰੀ ਕਹਿੰਦੇ ਨੇ ਮੇਰ ਤੋਂ ਯਾਰ ਹੋ ਮਤਲਬ ਮੈਂ ਜਦੋਂ ਬੋਲਦਾ ਭਾਵਨਾਵਾਂ ਨਿਕਲ ਆਉਂਦੀਆਂ ਨੇ ਫਿਰ ਕੰਮ ਗਲਤ ਹੋ ਜਾਂਦਾ ਹੈ ਚਲੋ ਚਲੋ ਜੀ ਚਲੋ ਜੀ ਬਾਈ ਜੀ ਸਹੀ ਗੱਲ ਆ bro ਸਿੰਗਾ ਗੁਲਾਇ ਕਰ ਤੋ ਬਾਈ ਯਾਰ ਬੱਪੂ ਨਾ ਪਿਆਰ ਸਾਡਾ ਹੋ ਬੱਪੂ ਨਾ ਪਿਆਰ ਸਾਡਾ ਸੋਹਣੀ ਕੁੜੀਆਂ ਨੂੰ ਮੂਹ ਨਹੀਂ ਬੋਤਾ ਲਈਦਾ ਤੂਤਾ ਮਾਂ ਦੇ ਕੋਲ ਰਹਿੰਦੀ ਸੰਗਦੀ ਅਸੀਂ ਇਕੱਠੇ ਬਹਿ ਕੇ ਮੁਰਗਾ ਬਣਾਈਦਾ ਹੋ ਬਾਪੂ ਦਾ ਪਿਆਰ ਸਾਡਾ ਸੋਹਣਿਆ ਕੁੜੀਆਂ ਨੂੰ ਮੂਣੀ ਬੋਤਲ ਲਈਦਾ ਸਵਾਗਤ ਫੱਕ ਇੰਡਸਟਰੀ ਕਰੋ ਔਟ ਸਪੋਟੀਫਾਈ ਤੇ ਤੇ ਨਵੇਂ ਕੰਟੈਂਟ ਤੇ ਨਵੇਂ ਗਾਣੇ ਆਪਾਂ ਕਰਦੇ ਰਵਾਂਗੇ ਮਿਲਦੇ ਰ੍ਹਾਂਗੇ ਕੋਸ਼ਿਸ਼ ਕਰੂੰਗਾ ਟਾਈਮ ਟੂ ਟਾਈਮ ਲਾਈਵ ਹੋਣ ਦੀ ਕਿਉਂਕਿ ਮੈਨੂੰ ਲੱਗਦਾ ਯਾਰ ਲਾਈਵ ਹੋ ਕੇ ਨਾ ਸਾਡਾ ਸਾਬ ਦਾ ਵੀ ਪਤਾ ਲੱਗ ਜਾਂਦਾ ਇਨ ਆਰ ਯੂ ਕਮਿੰਗ ਟੂ ਇਟਲੀ ਪਤਾ ਨਹੀਂ ਯਾਰਮ ਆਈ ਡੋਟ ਨੋ ਪਤਾ ਨਹੀਂ ਗੱਦਵਾ ਰਹੇ ਹਾਂ ਮਾਲਪੁਰ ਵਾਲੀ ਇਸ ਸੰਗਾ ਤੇਰਾ ਫੈਨ ਆ ਬਿਲਕੁਲ ਜੀ ਬਿਲਕੁਲ ਸੰਗਾ ਤੁਹਾਡਾ ਸਾਰਿਆਂ ਦਾ ਫੈਨ ਆ ਜੀ ਬਸ ਪਰ ਜਿਹੜੇ ਪੋਜ਼ਿਟਿਵ ਨੇ ਚੰਗੇ ਨੇ ਆਪਣੇ ਮਾਪਿਓ ਦੀ ਰਿਸਪੈਕਟ ਕਰਦੇ ਨੇ ਠੀਕ ਆ ਜੀ ਸੋ ਚੜ੍ਹਦੀ ਕਲਾ ਚ ਰਹੋ ਖੁਸ਼ ਰਹੋ ਆਵਾਜ਼ ਰਹੋ ਲਵ ਯੂ ਤੁਹਾਨੂੰ ਸਾਰਿਆਂ ਨੂੰ ਮਿਲਦੇ ਆ ਜੀ Çaldın.